ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਫ੍ਰੀ ਸੀ, ਸੰਡੇ ਸੀ, ਤੇ ਅੱਜ ਆਪਾਂ ਸੁਖੇਰਾ ਖੇੜਾ ਗਊਸ਼ਾਲਾ ਦੇ ਵਿੱਚ ਆਏ ਆ ਤੇ ਅੱਜ ਆਪਾਂ ਨੂੰ ਸੇਵਾ ਕਰਨ ਦਾ ਮੌਕਾ ਮਿਲ ਗਿਆ ਕਿ ਤੁਹਾਡੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਜੋ ਕਿ ਗਊਆਂ ਦੀ ਸੇਵਾ ਤੇ ਆਪਣਾ ਜੋ ਗਊਸ਼ਾਲਾ ਚੱਲ ਰਹੀ ਹੈ, ਤੁਹਾਡਾ ਪਹਿਲੀ ਗੱਲ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇੰਨਾ ਕੁਛ ਸਿਸਟਮ ਚੱਲ ਰਿਹਾ ਜੀ।
ਬਟ ਪਿਆ ਅੰਦਰ।
ਤੇ ਬਾਕੀ ਇੱਕ ਗੱਲ ਹੈ ਜੀ ਦੇਖਣ ਵਾਲੀ ਹੈ ਕਿ ਪਸ਼ੂ ਕੋਈ ਵੀ ਨਹੀਂ ਮਾਰਦਾ ਅੰਕਲ।
ਨਹੀਂ ਮੰਨਦਾ।
ਦੇਖੋ, ਅਸੀਂ ਵਿੱਚ ਤੁਰੇ ਫਿਰਦੇ ਹਾਂ, ਨਹੀਂ ਤਾਂ ਊਂ ਆਪਾਂ ਗਲੀ 'ਚ ਜਾਂਦੇ ਹਾਂ ਤਾਂ ਆਪਾਂ ਨੂੰ ਡਰ ਹੀ ਲੱਗਦਾ ਰਹਿੰਦਾ ਕਿ ਪਸ਼ੂ ਇਸ ਤਰ੍ਹਾਂ, ਪਰ ਇੱਥੇ ਦੇਖ ਲਓ।
ਹਾਂਜੀ, ਬਾਕੀ ਜੀ ਭਾਜੀ ਵੀ ਸੁਣੋ, ਵਧੀਆ ਵਾਲੇ ਆਪਣੀ ਸੇਵਾ ਕੀਤੇ ਵੀ ਹੈ।
ਹਾਂਜੀ, ਇੱਧਰ ਆਇਓ ਤੁਸੀਂ ਜੀ, ਇੱਥੇ ਆਓ ਮੇਰੇ ਕੋਲ। ਹਾਂਜੀ, ਅੱਛਾ, ਨਹੀਂ ਹਾਂ, ਅੰਕਲ ਜੀ ਆਪਣੇ ਨਾਲ ਲਗਭਗ ਸੇਵਾ ਕਰਦੇ ਆ ਇੱਥੇ ਗਊਸ਼ਾਲਾ ਦੇ ਵਿੱਚ। ਤੇ ਪਸ਼ੂ ਨੇ ਅੱਜ ਤੱਕ ਮਾਰਿਆ ਤਾਂ ਨਹੀਂ?
ਨਹੀਂ ਮੰਨਦਾ, ਨਹੀਂ ਮੰਨਦਾ, ਨਹੀਂ ਮੰਨਦਾ,
ਨਹੀਂ ਮਾਰਦੇ ਨਾ? ਦੇਖੋ, ਅਸੀਂ ਵੀ ਅੱਜ ਚੱਲ ਅਸੀਂ ਤਾਂ ਕਦੀ ਅੱਜ ਹੀ ਆਏ ਆ, ਤੇ ਦੇਖੋ ਅੰਕਲ ਲਗਭਗ ਆਉਂਦੇ ਰਹਿੰਦੇ ਆ ਤੇ ਪਸ਼ੂਆਂ ਨੇ ਅਜੇ ਤੱਕ ਟੱਚ ਹੀ ਨਹੀਂ ਕੀਤਾ।
ਨਹੀਂ ਕੀਤਾ।
ਦੇਖੋ ਵਧੀਆ ਆਪਦੇ ਬਾਕੀ ਸੁਵਿਧਾ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਪੱਕੀਆਂ ਖੁਰਲੀਆਂ।
ਨਹੀਂ।
ਤੇ ਮੈਂ ਹੁਣ ਦੇਖਿਆ ਸੀ ਆਪਣੇ ਜਮਾਂ ਤਾਜ਼ਾ ਕੁਤਰ ਕੇ ਕਿਸੇ ਨੇ ਦਾਨੀ ਸੱਜਣ ਨੇ ਹੁਣ ਭੇਜਿਆ, ਹਾਂ ਭੇਜਿਆ, ਉਹ ਦੇਖੋ ਜਮਾਂ ਤਾਜ਼ਾ ਕੁਤਰ ਕੇ ਹੈ।
ਹਾਂਜੀ, ਕਿਸੇ ਨੇ ਹਾਂ। ਬਾਕੀ ਮੈਨੂੰ ਮੈਂ ਵੀ ਤੁਸੀਂ
ਤੇ ਬਾਕੀ ਪਾਣੀ ਦੀ ਸੁਵਿਧਾ ਫੁੱਲ ਹੈ, ਪਾਣੀ ਦੀ ਸੁਵਿਧਾ ਵੀ ਦੇਖਿਆ ਜਾਏ ਪੂਰੀ ਫੁੱਲ ਹੈ, ਹੈ ਕਿ ਉਹਨੂੰ ਮਾਰਨ ਦੀ ਬਜਾਏ ਉਹ ਵੀ ਬੇਜ਼ੁਬਾਨ ਹੈ ਪਸ਼ੂ ਤਾਂ ਹੈ।
ਹਾਂ ਬਾਈ, ਬਾਕੀ ਨਹੀਂ ਮਾਰਦੇ ਤੁਸੀਂ, ਬਾਕੀ ਬਾਕੀ ਪਸ਼ੂ ਨਹੀਂ ਮਾਰਦੇ ਕਦੇ ਵੀ, ਪੱਟੇ ਪਸ਼ੂ ਨਹੀਂ ਮਾਰਦੇ ਕਦੇ, ਨਹੀਂ ਮਾਰਦੇ ਪਸ਼ੂ, ਨਹੀਂ ਮਾਰਦੇ।
ਨਹੀਂ ਆਪਾਂ ਮੇਰੀ ਗੱਲ ਸੁਣ, ਆਪਾਂ ਜਾਂਦੇ ਕੋਈ ਡੰਡਾ ਮਾਰਦੇ, ਉਹਦਾ ਕੋਈ ਤੁੱਕ ਵਾਲੀ ਗੱਲ ਤਾਂ ਨਹੀਂ। ਹਾਂ, ਪਸ਼ੂ ਨਹੀਂ ਮਾਰਦੇ। ਹਾਂ ਚਲੋ ਮੰਨਿਆ ਇੱਕ ਅੱਧਾ ਹੁੰਦਾ, ਪਰ ਉਹਨੂੰ ਵੀ ਦੇਖੋ ਯਾਰ ਕਿ ਗਊਸ਼ਾਲਾ ਦੇ ਵਿੱਚ ਐਡਜਸਟ ਕਰੋ ਕਿ ਆਪਾਂ ਸਿਸਟਮ ਦੇ ਨਾਲ ਬਾਕੀ
ਬਾਕੀ ਤੁਸੀਂ ਤੁਸੀਂ ਨਾ ਸਾਰੇ ਇਕੱਠੇ ਹੋ ਕੇ ਸੋ ਰੱਖੋ, ਸਾਰੇ ਕਰੋ ਵੀ ਸੋ ਕਰੋ ਜੀ।
ਹਾਂ ਹਾਂ ਸੰਯੋਗ ਦੇ ਨਾਲ ਹੀ ਹੈ ਗੱਲ ਹੈ, ਕੰਮ ਸੰਯੋਗ ਦੇ ਨਾਲ ਹੀ ਹੈ ਜੋ ਕੰਮ ਹੋਊਗਾ।
ਹਾਂ, ਸੋ ਕਰੋ, ਕੋਈ ਸੋ ਕਰੋ, ਕੋਈ ਸੋ ਕਰੋ, ਵਧੀਆ ਕਰੋ,
ਹਾਂ, ਸੰਯੋਗ ਦੇ ਨਾਲ ਹੀ ਹੈ ਜੀ। ਫ੍ਰੀ ਟਾਈਮ ਹੈ ਕਿ ਮੰਨ ਕੇ ਚੱਲ ਆਪਾਂ ਯਾਰ ਕਿਤੇ ਉਹ ਹੋਰ ਪਾਸੇ ਬੈਠਣਾ, ਇੱਥੇ ਆ ਕੇ ਸੇਵਾ ਕਰ ਲਓ, ਦਸ ਮਿੰਟ ਦਸ ਮਿੰਟ ਸੇਵਾ ਕਰ ਲਓ, ਬਹੁਤ ਵਧੀਆ ਟਾਈਮ ਹੈ।
ਵਧੀਆ ਸੇਵਾ ਸੇਵਾ ਕਰੋ।
ਹੈ ਕਿ ਆਹੀ ਕੁਛ ਜਾਣਾ ਅੰਕਲ ਉੱਤੇ ਦੇਖਿਆ ਜਾਏ ਤੇ ਆਹੀ ਕੁਛ ਜਾਣਾ ਬਾਕੀ।
ਹਾਂ ਹਾਂ, ਬਾਕੀ ਮੈਂ ਵੀ ਗੱਲ ਫੜ ਲਈ ਵਿਹਲਾ ਹੋਇਆ, ਮੈਂ ਸੇਵਾ ਇੱਥੇ ਆ ਕੇ ਸੇਵਾ ਕਰਦਾ।
ਹੂੰ ਨਹੀਂ ਨਹੀਂ, ਬਹੁਤ ਵਧੀਆ, ਸਕੂਨ ਵੀ ਮਿਲਦਾ ਜੀ, ਸਕੂਨ ਵੀ ਮਿਲਦਾ।
ਮੈਂ ਤੁਸੀਂ ਤਾਂ ਬਹੁਤ ਬਹੁਤ ਖੁਦ ਪ੍ਰੇਮੀ ਹੋਣਗੇ। ਮੈਂ ਉੱਠਦਾ ਪ- ਪੰਜ ਵਜੇ, ਆਟਾ ਪਿਆ ਹੁੰਦਾ ਅੰਦਰ ਪੂਰੇ ਨਾ।
ਹੂੰ ਹੂੰ ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂ, ਮੈਂ ਅੱਗੇ ਦੇਖ ਰਿਹਾ, ਮੈਂ ਕਿਹਾ ਲਗਭਗ ਅੰਕਲ ਦੇਖਦੇ ਹੁੰਦੇ ਆ ਇੱਥੇ ਗਊਸ਼ਾਲਾ ਦੇ ਵਿੱਚ ਹੀ ਹੁੰਦੇ ਆ ਹੈ। ਤੇ ਬਾਕੀ
ਬਾਕੀ ਇਹ ਬਾਕੀ ਉਹ ਟੈਨਸ਼ਨ ਨਹੀਂ ਆ, ਲੱਗਾ ਗੇਮ ਲਾਇਆ ਲਾਇਆ ਹੋਇਆ ਸਾਡੇ ਗੇਮ ਲੱਗਾ ਹੋਇਆ ਸਾਡੇ ਪਾਸੇ, ਸਾਰੇ ਪਾਸੇ ਗੇਮ ਲੱਗਾ, ਕੋਈ ਆਹ ਗਲਤ ਚੀਜ਼ ਕਹੇਗਾ।
ਅੱਛਾ ਅੱਛਾ, ਨਹੀਂ ਨਹੀਂ ਨਹੀਂ, ਬਹੁਤ ਵਧੀਆ। ਨਹੀਂ ਨਹੀਂ ਨਹੀਂ, ਬਹੁਤ ਵਧੀਆ ਜੀ। ਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਆਪਣੇ ਪਿੰਡ ਵਾਸੀਆਂ ਨੂੰ ਵੀ ਪਤਾ ਲੱਗ ਜੇ ਕਿ ਆਪਣੇ ਪਿੰਡ ਦੇ ਵਿੱਚ ਗਊਸ਼ਾਲਾ ਬਣ ਚੁੱਕੀ ਹੈ, ਕਿ ਜਿਹੜਾ ਕੋਈ ਸਹਿਯੋਗ ਕਰਨਾ ਚਾਹੁੰਦਾ ਆਪਦਾ ਇੱਥੇ ਆ ਕੇ ਸਹਿਯੋਗ ਕਰ ਸਕਦਾ।
ਹਾਂ, ਕਰੋ ਵੀ ਕਰੋ, ਕਰ ਕਰ ਸਕਦਾ ਹੈ।
ਪੱਠੇ ਨੀਰੇ ਦਾ, ਕੋਈ ਰੋਟੀ ਦਾ, ਕੋਈ ਜਿਸ ਤਰ੍ਹਾਂ ਦਾ, ਹਾਂ ਗੱਲ ਇਹ ਹੈ ਤੇ ਇੱਥੇ ਆ ਕੇ ਆਪਦਾ ਸਹਿਯੋਗ ਕਰੇ ਜੀ।
ਹਾਂ, ਕੋਈ ਮਰਜ਼ੀ ਕਰ ਸਕਦਾ ਹੈ, ਕਰ ਸਕਦਾ ਹੈ।
ਤੇ ਬਾਕੀ ਤੁਹਾਡੇ ਅੱਗੇ ਆਹੀ ਅਪੀਲ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਠੀਕ ਹੈ ਜੀ।